ਤੇ ਸਾਨੂੰ ਤਾਂ ਅੱਤਵਾਦੀ, ਵੱਖਵਾਦੀ ਦੱਸ ਕੇ ਇਹਨਾਂ ਨੇ ਡਾਂਗ ਹੀ ਫੇਰੀ ਆ, ਚਾਹੇ 1947 ਲਾ ਲਓ, ਚਾਹੇ 84 ਲਾ ਲਓ, ਚਾਹੇ ਬੰਦੀ ਸਿੰਘ ਕੁਛ ਲਾ ਲਓ। ਉਹਨਾਂ ਨੇ ਤਾਂ ਰਸਗੁੱਲੇ ਖਾਦੇ ਅੰਦਰ ਬਹਿ ਕੇ ਬਾਈ, ਉਹਨਾਂ ਨੇ ਤਾਂ ਦੌਲਤਾਂ ਵਧਾਈਆਂ ਆਪਦੀਆਂ, ਉਹਨਾਂ ਦੀਆਂ ਜਾਇਜ਼ ਉਹਨਾਂ ਨੂੰ ਆਜ਼ਾਦੀ ਮਿਲੀ ਆ। ਬਾਕੀ ਆ ਆਜ਼ਾਦੀ ਪੁੱਛੋ ਅੱਜ ਅੰਮ੍ਰਿਤਪਾਲ ਦੀ ਮਾਂ ਨੂੰ, ਆਜ਼ਾਦੀ ਪੁੱਛੋ ਅੱਜ ਹਵਾਰੇ ਦੇ ਪਿਤਾ ਨੂੰ, ਆਜ਼ਾਦੀ ਪੁੱਛੋ ਜਾ ਕੇ ਸਰਸੇ ਵਾਲੇ ਨੂੰ ਆਜ਼ਾਦੀ ਆ ਜਿਹੜਾ ਹਿੰਸਾ ਕਰਕੇ ਜਾਂਦਾ ਤੇ 11 ਵਾਰੀ ਪਰੋਲ ਮਿਲ ਗਈ, ਆਜ਼ਾਦੀ ਉਹਨਾਂ ਨੂੰ ਆ। ਕੱਲਾ ਕੱਲਾ ਸਾਡੇ ਪੁੱਤ ਆ, ਅਸੀਂ ਤਾਂ ਗੁਰਦੁਆਰੇ ਜਾ ਕੇ ਅਰਦਾਸ ਕਰਾਉਣੇ ਆ ਵੀ ਮੇਰਾ ਤੜਕੇ ਨੂੰ ਨਿਕਲ ਜੇ ਘਰੋਂ, ਛੇਤੀ ਇਹਦਾ ਵੀਜ਼ਾ ਲੱਗ ਜੇ ਤੇ ਇਹ ਤਾਂ ਨਿਕਲ ਜੇ। ਸਾਡੇ 'ਚ ਵੀ ਜਿਹੜੀ ਸਾਡੀ ਅੰਦਰੂਨੀ ਗਿਰਾਵਟ ਆਈ ਹੈ ਨਾ, ਇਹਨੇ ਵੀ ਸਾਡੀ ਕੌਮ ਨੂੰ ਬਹੁਤ ਥੱਲੇ ਸੀ।
ਆਜ਼ਾਦ ਅਸੀਂ ਤਾਂ ਹੋਵਾਂਗੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਿਨ ਦਿਹਾੜੇ ਗੁਰੂ ਗ੍ਰੰਥ ਸਾਹਿਬ ਤੇ ਅੰਗ ਪਾੜੇ ਜਾਂਦੇ ਨੇ, ਉਹਨਾਂ ਨੂੰ, ਉਹਨਾਂ ਦੇ ਦੋਸ਼ੀਆਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਕਿਉਂ ਨਹੀਂ ਕੀਤਾ ਜਾਂਦਾ? ਸੋ ਨਵੀਆਂ ਜੋ ਵੀ ਸਰਕਾਰ ਆਈ, ਉਹਨਾਂ ਨੇ ਵਾਅਦੇ ਕੀਤੇ। ਸੋ ਬੰਦੀ ਸਿੰਘਾਂ ਨੂੰ ਕੀ ਛੱਡਣਾ ਸੀ, ਨਵੇਂ ਬੰਦੀ ਬਣਾ ਕੇ ਰੱਖੇ ਗਏ ਨੇ। ਜਿੱਦੇ ਵੀ ਅਸੀਂ ਆਪਣੇ ਪਾਣੀ ਦਾ ਹੱਕ ਮੰਗਦੇ ਆਂ, ਆਪਣੇ ਕਿਸਾਨੀ ਦਾ ਹੱਕ ਮੰਗਦੇ ਆਂ, ਮਜ਼ਦੂਰੀ ਦਾ ਹੱਕ ਮੰਗਦੇ ਆਂ, ਪਰ ਉਹਨਾਂ ਦੇ ਸੱਪ ਉਹਦੇ ਲੜਦਾਗਾ ਜਦੋਂ ਤੁਸੀਂ ਆਪਣੇ ਹੱਕ ਮੰਗਦੇ। ਜਿਹੜਾ NSA ਕਾਨੂੰਨ ਲਾਇਆ ਹੈ, ਕਾਨੂੰਨ ਕੋਈ ਮਾੜਾ ਨਹੀਂ, ਪਰ ਕਾਨੂੰਨ ਸਹੀ ਥਾਂ ਤੇ ਵਰਤਿਆ ਜਾਵੇ। ਕਾਨੂੰਨ NSA ਜੇ ਲਾਉਣਾ ਹੈ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਦਾ ਉੱਥੇ ਲਾਓ ਜੇ ਲਾਉਣਾ ਹੈ।
Mohali Chandigarh ਬਾਰਡਰ ਤੇ ਲੰਮੇ ਸਮੇਂ ਤੋਂ ਲੱਗਿਆ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਇੱਕ ਵਾਰੀ ਫੇਰ ਉਸ ਰੰਗ ਦੇ ਵਿੱਚ ਦਿਖਾਈ ਦੇ ਰਿਹਾ ਜਿਵੇਂ ਸ਼ੁਰੂਆਤ ਹੋਈ ਸੀ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਸਮਰਥਨ ਵੀ ਦਿੱਤਾ ਔਰ ਕੁਝ ਲੋਕ ਦੂਰ ਦਰਾਡਿਓਂ ਆ ਰਹੇ ਨੇ। ਔਰ ਅੱਜ ਦਾ ਪ੍ਰੋਗਰਾਮ ਕੀ ਲਿਖਿਆ ਗਿਆ, ਇੱਕ ਮਾਰਚ ਵੀ ਕੱਢਿਆ ਜਾਣਾ ਰੋਸ ਦੇ ਵਜੋਂ, ਉਹ ਸਾਰੀ ਗੱਲਬਾਤ ਕਰਾਂਗੇ। ਇਹ ਕੁਝ ਲੋਕ ਨੇ ਜਿਹੜੇ ਇਹ ਵੀ ਵੱਖ-ਵੱਖ ਥਾਵਾਂ ਤੋਂ ਇਸ ਮੋਰਚੇ ਦਾ ਹਿੱਸਾ ਬਣੇ ਨੇ। ਬਾਈ ਜੀ, ਤੁਹਾਡਾ ਨਾਂ ਕੀ ਹੈ, ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਬੱਬੂ ਪੰਧੇਰ ਸੈਣੇ ਤੋਂ ਜੀ, ਭਾਰਤੀ ਕਿਸਾਨ ਯੂਨੀਅਨ ਚੜੂਨੀ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ ਮੈਂ।
ਜੀ, ਤੇ ਅੱਜ ਕਾਲੀਆਂ ਝੰਡੀਆਂ ਲੈ ਕੇ ਇਸ ਮੋਰਚੇ ਦਾ ਹਿੱਸਾ ਬਣਨ ਦਾ ਖਾਸ ਕਾਰਨ ਕੀ ਹੈ ਜਾਂ ਰੂਟੀਨ ਦੇ ਵਿੱਚ ਆ ਰਹੇ ਹੋ?
ਬਾਈ ਜਿਵੇਂ ਹੁਣ ਤੁਸੀਂ ਕਾਲੀ ਝੰਡੀ ਦੀ, ਉਹ ਤਾਂ ਵੈਸੇ ਮੈਂ ਤਾਂ ਪਹਿਲੇ ਦਿਨ ਤੋਂ 7 ਤਰੀਕ ਦਾ ਜਦੋਂ ਦਾ ਮੋਰਚਾ ਲੱਗਿਆ ਵਾ, ਉਸ ਤਰੀਕ ਦੇ ਉੱਤੇ ਹੀ ਅਸੀਂ ਇੱਥੇ ਆ, ਆਉਣੇ ਆ, ਜਾਂਦੇ ਆ, ਹਰ ਇੱਕ ਪ੍ਰੋਗਰਾਮ ਅਟੈਂਡ ਕਰੀਦਾ, ਮੋਰਚੇ ਨਾਲ ਜੁੜੇ ਹੋਏ ਆ। ਕਾਲੀ ਝੰਡੀ ਦੀ ਜਿਹੜੀ ਬਾਈ ਤੁਸੀਂ ਗੱਲ ਕੀਤੀ ਆ, ਇਹ ਚੱਕਣੀ ਕਿਉਂ ਪਈ? ਅੱਜ 15 ਅਗਸਤ ਦਾ ਦੇਸ਼ ਅੱਜ ਕੀ ਮਨਾ ਰਿਹਾ? ਉਹ ਕਹਿੰਦਾ ਆਜ਼ਾਦ ਹੋ ਗਏ, ਵਧਾਈਆਂ ਦੇ ਰਹੇ ਇੱਕ ਦੂਜੇ ਨੂੰ, ਪਰ ਅਸੀਂ ਆਜ਼ਾਦ ਨਹੀਂ ਹੋਏ। ਸਾਡਾ 10 ਲੱਖ ਪੰਜਾਬੀ ਦਾ ਖੂਨ ਵਹਿਆ, ਸਾਡਾ ਬਟਵਾਰਾ ਹੋਇਆ, ਸਾਡੇ ਧਾਮ ਨਨਕਾਣਾ ਸਾਹਿਬ ਸਾਥੋਂ ਵਿਛੜੇ ਨੇ, ਸਾਡੀ ਰਾਜਧਾਨੀ ਲਾਹੌਰ ਸਾਥੋਂ ਵਿਛੜੀ ਆ, ਸਾਨੂੰ ਇੱਕ ਕ੍ਰਾਈਮ ਪੈਸਾ ਕੌਮ ਦੇ ਵਿੱਚ ਗਿਣਿਆ ਗਿਆ ਇਸ ਦੇਸ਼ ਵਜੋਂ। ਉਹਦੇ ਕਾਰਨ ਬਾਈ ਅਸੀਂ ਆਪਦਾ ਇੱਕ ਰੋਸ ਆ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਸਾਨੂੰ ਆਜ਼ਾਦੀ ਨਹੀਂ ਮਿਲੀ। ਸਾਡੇ ਸਜ਼ਾ ਪੂਰੀਆਂ ਕਰ ਚੁੱਕੇ ਸਿੰਘ ਉਹ ਜੇਲ੍ਹਾਂ ਦੇ ਵਿੱਚ ਆ। ਇੱਕ ਪਾਸੇ ਇਸੇ ਦੇਸ਼ ਦੇ ਵਿੱਚ ਨੂੰਹ ਦੇ ਵਿੱਚ ਹਿੰਸਾ ਹੁੰਦੀ ਆ, ਹਰਿਆਣੇ ਦੇ ਵਿੱਚ ਲੱਖਾਂ ਦੀ ਸਾੜ ਫੂਕ ਹੁੰਦੀ ਆ, ਦੋ ਪੁਲਿਸ ਵਾਲੇ ਮਾਰੇ ਜਾਂਦੇ ਆ, ਉਹ ਬਜਰੰਗ ਦਲ ਦਾ ਬਲੀ ਆ ਬਿੱਟੂ ਵੀਡੀਓਗ੍ਰਾਫੀਆਂ ਕਰ ਰਿਹਾ ਤੇ ਚੱਲ ਰਿਹਾ। 15 ਦਿਨਾਂ ਬਾਅਦ ਜਦੋਂ ਦਾ ਪਈ ਫੜਨਾ ਤੇ ਜ਼ਮਾਨਤ ਹੋ ਗਈ। ਇੱਕ ਪਾਸੇ ਭਾਈ ਅੰਮ੍ਰਿਤਪਾਲ ਥਾਣੇ ਦੇ ਬਾਹਰ ਚ ਜਾਂਦਾ, ਉਹਨੂੰ ਡਿਬਰੂਗੜ੍ਹ NSA ਲਾ ਕੇ ਭੇਜਿਆ ਗਿਆ, ਜਿਹੜੀ ਕਾਲੀ ਝੰਡੇ ਦੀ ਗੱਲ ਕਰਦੇ ਹੋ ਬਾਈ ਤੁਸੀਂ। ਦੂਜੀ ਗੱਲ, ਪੰਚਕੂਲਾ ਦੇ ਵਿੱਚ ਬਲਾਤਕਾਰੀ ਸਾਧ ਨੂੰ ਫੜਨ ਦਾ ਪੁਲਿਸ ਤਹੀਆ ਕਰ ਰਹੀ ਆ, ਤਾਂ ਉਹਨਾਂ ਨੇ ਮੂਹਰੋਂ ਬੰਬ ਵੀ ਚਲਾਏ ਆ, ਪੈਟਰੋਲ ਬੰਬ ਵੀ ਚਲਾਏ ਆ। ਪੰਚਕੂਲਾ ਦੇ ਵਿੱਚ ਲੱਖਾਂ ਬੰਦਿਆਂ ਦੀ ਸਾੜ ਫੂਕ ਹੋਈ ਆ ਤੇ ਮਰੇ ਆ ਤੇ ਮੰਨ ਲਓ ਵੀ ਨੁਕਸਾਨ ਬਹੁਤ ਹੋਇਆ। ਕੀ ਗੱਲ, ਅੱਜ ਉਹਨੂੰ 11ਵੇਂ ਵਾਰੀ ਪੈਰੋਲ ਦਿੱਤੀ ਗਈ ਆ। ਕਾਰਨ ਕੀ ਆ ਬਾਈ? ਪਟਾ ਆਜ਼ਾਦੀ ਦਾ ਉਹਨਾਂ ਦੇ ਗਲ 'ਚ ਪਿਆ ਵਾ। ਸਾਡੇ ਤਾਂ ਕਰੇਮਾ ਤੇ ਸਾਨੂੰ ਤਾਂ ਅੱਤਵਾਦੀ, ਖਾਲਿਸਤਾਨੀ, ਵੱਖਵਾਦੀ ਦੱਸ ਕੇ ਇਹਨਾਂ ਨੇ ਡਾਂਗ ਹੀ ਫੇਰੀ ਆ, ਚਾਹੇ 1947 ਲਾ ਲਓ, ਚਾਹੇ 84 ਲਾ ਲਓ, ਚਾਹੇ ਬੰਦੀ ਸਿੰਘ ਕੁਛ ਲਾ ਲਓ। ਅਸੀਂ ਤਾਂ ਕਾਲੇ ਝੰਡੇ ਬਾਈ ਤਾਂ ਚੱਕੇ ਆਗੇ ਵੀ ਸਾਨੂੰ ਤੁਸੀਂ ਆਪ ਦਾ ਹਿੱਸਾ ਮੰਨਦੇ ਹੋ ਸਿੱਖਾਂ ਨੂੰ ਕਿ ਨਹੀਂ ਮੰਨਦੇ।
ਤੁਸੀਂ ਜਿਵੇਂ ਆਪਣੀਆਂ ਦਲੀਲਾਂ ਰੱਖੀਆਂ ਕਿ ਸਾਡੇ ਨਾਲ ਐਵੇਂ ਐਵੇਂ ਹੋ ਜਾਂਦਾ ਹੈ ਤੇ ਸਾਨੂੰ ਤਾਂ ਸਜ਼ਾਵਾਂ ਮਿਲਦੀਆਂ, ਔਰ ਜੇ ਕੋਈ ਦੂਜਾ ਕਰੇ ਤੇ ਸਭ ਕੁਝ ਮਾਫ ਹੋ ਜਾਂਦਾ, ਇਸ ਕਰਕੇ ਸਾਨੂੰ ਰੋਸ ਹੈ ਤੇ ਕਾਲੀਆਂ ਝੰਡੀਆਂ ਆ ਗਈਆਂ।
ਰੋਸ
ਪਰ ਕੁਝ ਲੋਕ ਉੱਤੋਂ ਉੱਤੋਂ ਕਹਿ ਦਿੰਦੇ, ਇੱਥੋਂ ਤੱਕ ਕਿ ਇੱਕ ਬੀਬੀ ਹੈ ਚੁਣੀ ਹੋਈ ਨੁਮਾਇੰਦਾ ਵੀ ਬਣ ਗਈ ਹੁਣ ਤਾਂ ਉਹ ਮੈਂਬਰ ਪਾਰਲੀਮੈਂਟ, ਉਹ ਤੇ ਹੋਰ ਵੀ ਇਸ ਤਰ੍ਹਾਂ ਦੇ ਲੋਕ ਕਹਿ ਦਿੰਦੇ ਆ ਕਿ ਜੇ ਇਹਨਾਂ ਨੂੰ ਆਜ਼ਾਦੀ ਨਹੀਂ ਹੈ ਤਾਂ ਫਿਰ ਰਹਿ ਕਿਵੇਂ ਰਹੇ ਆ, ਇਹਨਾਂ ਨੂੰ ਸਾਰਾ ਕੁਝ ਹੀ ਉਵੇਂ ਸਹੂਲਤਾਂ ਮਿਲ ਰਹੀਆਂ ਜਿਵੇਂ ਬਾਕੀਆਂ ਨੂੰ ਮਿਲ ਰਹੀਆਂ।
ਗੱਲ ਸਹੂਲਤ ਦੀ ਨਹੀਂ ਹੁੰਦੀ ਬਾਈ, ਸਹੂਲਤ ਕੀ ਆ, ਅਸੀਂ ਆਪਦੀ ਕਮਾਈ ਖਾਂਦੇ ਆ।
ਜੀ।
ਅੱਜ ਜੇ ਪੰਜਾਬ ਨੇ ਤਰੱਕੀ ਕੀਤੀ ਆ, ਇੱਥੋਂ ਦੇ ਮੁੰਡੇ ਪੜ੍ਹ ਲਿਖ ਕੇ 30-30 ਲੱਖ ਰੁਪਇਆ ਲਾ ਕੇ ਬਾਹਰ ਗਏ ਆ। ਰੋਟੀ ਸਾਨੂੰ ਉਹ ਬੀਬਾ ਦੇ ਕੇ ਜਾਂਦੀ ਆ, ਰੋਟੀ ਦਾ ਮਸਲਾ ਨਹੀਂ। ਅੱਜ ਗੁਰੂ ਗ੍ਰੰਥ ਸਾਹਿਬ ਦਾ ਕੀ ਹਾਲ ਹੈ ਇਸ ਦੇਸ਼, ਇਸ ਪੰਜਾਬ ਦੇ ਵਿੱਚ? ਇੱਕ ਜੇ ਰਹਿਣਾ ਵੀ ਹੁੰਦਾ, ਇੱਕ ਇੱਜ਼ਤ ਵੀ ਹੁੰਦੀ ਹੈ, ਇੱਕ ਜਿਵੇਂ ਦੂਜੇ ਧਰਮ ਦੀ ਇੱਜ਼ਤ ਹੋ ਰਹੀ ਆ, ਤਾਂ ਅੱਜ ਗੁਰੂ ਗ੍ਰੰਥ ਸਾਹਿਬ ਦਾ ਕਿਉਂ ਨਹੀਂ ਦੂਜਾ? ਅਸੀਂ ਉਹਨਾਂ ਨੂੰ ਨਹੀਂ ਕਹਿੰਦੇ ਤੁਸੀਂ ਕੀਤਾ, ਤੁਸੀਂ ਜਦੋਂ ਸਰਕਾਰ ਦੇ ਵਿੱਚ ਆ ਤਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਤਾਂ ਕਰਨੀ ਚਾਹੀਦੀ ਆ, ਉਹ ਬੰਦੇ ਤਾਂ ਫੜਨੇ ਚਾਹੀਦੇ ਆ ਬਾਈ। ਉਹ ਜਿਹੜੇ ਤੁਸੀਂ ਬੰਦਿਆਂ ਦੀਆਂ ਗੱਲ ਕਰਦੇ ਹੋ ਜਾਂ ਬੀਬੀਆਂ ਦੀਆਂ, ਉਹਨਾਂ ਨੇ ਤਾਂ ਰਸਗੁੱਲੇ ਖਾਦੇ ਅੰਦਰ ਬਹਿ ਕੇ ਬਾਈ, ਉਹਨਾਂ ਨੇ ਤਾਂ ਦੌਲਤਾਂ ਵਧਾਈਆਂ ਆਪਦੀਆਂ, ਉਹਨਾਂ ਦੀਆਂ ਜਾਇਜ਼, ਉਹਨਾਂ ਨੂੰ ਆਜ਼ਾਦੀ ਮਿਲੀ ਆ। ਬਾਕੀ ਆ ਆਜ਼ਾਦੀ ਪੁੱਛੋ ਅੱਜ ਅੰਮ੍ਰਿਤਪਾਲ ਦੀ ਮਾਂ ਨੂੰ, ਆਜ਼ਾਦੀ ਪੁੱਛੋ ਅੱਜ ਹਵਾਰੇ ਦੇ ਪਿਤਾ ਨੂੰ। ਸਜ਼ਾ ਹੋ ਗਈ, ਸਜ਼ਾ ਕੱਟ ਲਈ ਤੇ ਬੰਦੇ ਨੂੰ ਛੱਡਿਆ ਕਿਉਂ ਨਹੀਂ? ਆਜ਼ਾਦੀ ਪੁੱਛੋ ਜਾ ਕੇ ਸਰਸੇ ਵਾਲੇ ਨੂੰ ਆਜ਼ਾਦੀ ਆ ਜਿਹੜਾ ਹਿੰਸਾ ਕਰਕੇ ਜਾਂਦਾ ਤੇ 11 ਵਾਰੀ ਪੈਰੋਲ ਮਿਲ ਗਈ, ਆਜ਼ਾਦੀ ਉਹਨਾਂ ਨੂੰ ਆ। ਆਜ਼ਾਦੀ ਉਹ ਬੀਬੀ ਨੂੰ ਆ ਜਦੋਂ ਪਾਰਲੀਮੈਂਟ ਬਣ ਕੇ ਉੱਥੋਂ ਚੰਗਾ ਆਪਦਾ ਕਾਰੋਬਾਰ ਚਲਾਉਂਦੇ ਆ। ਆਜ਼ਾਦੀ ਬਾਈ ਅੱਜ ਉਹਨਾਂ ਨੂੰ ਸਿੱਖਾਂ ਨੂੰ ਪੁੱਛ ਕੇ ਦੇਖੋ ਜਿਹੜੇ ਅੱਜ ਕੁਚਲੇ ਪਏ ਆ ਤੇ ਜੇਲ੍ਹਾਂ ਦੇ ਵਿੱਚ ਸਿੱਟੇ ਪਏ ਆ, NSA ਲਾ ਕੇ ਪਏ ਆ, ਉਹਨਾਂ ਨੂੰ ਆਜ਼ਾਦੀ ਪੁੱਛੋ ਵੀ ਆਜ਼ਾਦੀ ਹੈ ਕੀ ਆ।
ਮਤਲਬ ਜਿਹੜਾ ਵਤੀਰਾ ਤੇ ਤਰੀਕਾ ਉਹਨਾਂ ਦਾ ਇੱਕ ਕੌਮ ਨੂੰ ਲੈ ਕੇ ਉਹ ਚੁੱਭਦਾ।
ਐਂ ਤਾਂ ਜੀ ਦੇਖੋ ਮੋਦੀ ਸਾਹਿਬ ਆ, ਗੁਰੂ ਗ੍ਰੰਥ ਸਾਹਿਬ ਦੀ ਕਹਿੰਦੇ ਸਭ ਤੋਂ ਵੱਧ ਇੱਜ਼ਤ ਕਰਦੇ ਆ ਜੀ, ਉਹ ਤਾਂ ਗੁਰਦੁਆਰੇ ਉਹ ਵੀ ਕਰਦੇ ਆਗੇ।
ਪੱਗ ਵੀ ਬੰਨ ਲੈਂਦੇ ਆ।
ਇੱਕ ਪਾਸੇ ਮੈਂ ਤੇਰੀ ਇੱਜ਼ਤ ਕਰਾਂ ਤੇ ਇੱਕ ਪਾਸੇ ਮੈਂ ਤੇਰੀਆਂ ਲੱਤਾਂ ਨੂੰ ਜੂੜ ਲਾ ਲਿਆ ਕਰਾਂ, ਗੱਲ ਸੁਣ ਲਾ ਮੇਰੀ, ਉਹਨੂੰ ਕੀ ਮੰਨੇਗਾ? ਇਹ ਨਹੀਂ ਨਾ, ਜਿਹੜੇ ਹਿਸਾਬ ਨਾਲ ਸਿੱਖਾਂ ਨੇ ਇਸ ਆਜ਼ਾਦੀ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਨੇ ਇਸ ਦੇਸ਼ ਲਈ, 90% ਕੁਰਬਾਨੀਆਂ ਦੇ ਵਿੱਚ ਸਿੱਖ ਕੌਮ ਆ ਰਹੀ ਆ। ਜੇ ਤੁਸੀਂ ਹਰੀ ਕ੍ਰਾਂਤੀ 'ਚ ਜਾਓ ਅਨਾਜ ਦੇ ਵਿੱਚ, ਤਾਂ ਵੀ ਇਸ ਪੰਜਾਬ ਨਹੀਂ ਢਿੱਡ ਭਰਿਆ, ਤਾਂ ਅੱਜ ਡਾਂਗ ਸਾਰਿਆਂ ਤੋਂ ਵੱਧ ਪੰਜਾਬ ਦੇ ਉੱਤੇ ਪੈ ਰਹੀ ਆ ਬਾਈ। ਆਜ਼ਾਦੀ ਬਾਈ ਮਿਲ ਗਈ ਜਿਨ੍ਹਾਂ ਨੂੰ ਮਿਲ ਗਈ, ਸਾਡੇ ਤਾਂ ਧਾਮ ਹੀ ਵੱਖ ਹੋਏ ਆ, ਸਾਡੇ ਤਾਂ ਲੋਕ ਵੱਖ ਹੋਏ ਆ ਜਾਂ ਇੱਕ ਦੂਜੇ ਦੀ ਵੱਢਾ ਟੁੱਕੀ ਹੋਈ ਆ। ਆਜ਼ਾਦ ਜਿਹੜੇ ਹੋ ਗਏ ਹੋ ਗਏ, ਅਸੀਂ ਤਾਂ ਉਦੋਂ ਬਾਅਦ ਉਸੇ ਗੁਲਾਮੀ ਦੇ ਵਿੱਚ ਹੀ ਜੀ ਰਹੇ ਹਾਂ।
ਅੱਜ ਜਿਹੜੇ ਦਿਨ ਦੀ ਅਸੀਂ ਗੱਲ ਕਰ ਰਹੇ ਹਾਂ ਖਾਸ ਤੌਰ ਦੇ ਉੱਤੇ, ਚਲੋ ਉਹ ਵੀ ਦਿਨ ਹੈ, ਨਾਲ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ, ਇਹ ਜਿਹੜਾ ਰੋਸ ਮਾਰਚ ਕੱਢਿਆ ਜਾਣਾ, ਇਹਦੀ ਕੀ ਵਿਉਂਤਬੰਦੀ ਹੈ?
ਇਹ ਜੀ ਵਿਉਂਤਬੰਦੀ ਤਾਂ ਇਹ ਆ, ਦੇਖੋ ਕਿਸੇ ਵੇਲੇ ਲੜਾਈ ਚੱਲਦੀ ਸੀ, ਗਲ ਵੱਢ ਕੇ ਜਿਹੜਾ ਧੱਕੇ ਨਾਲ ਬਹਿ ਜਾਂਦਾ ਸੀ ਆ ਕੇ, ਉਹ ਪਾਵਰਫੁੱਲ ਸੀਗਾ।
ਹਾਂਜੀ।
ਅੱਜ ਜਿਹੜੀ ਆ, ਅੱਜ ਡੈਮੋਕ੍ਰੇਸੀ ਕਹਿੰਦੇ ਆ ਇਹ ਤੇ ਬੋਲ ਕੇ ਵੀ ਤੁਸੀਂ ਆਪਦਾ ਰੋਸ ਦੱਸ ਸਕਦੇ ਹੋ। ਅੱਜ ਇਹਦੇ ਨਾਲ ਤਾਂ ਸਾਡਾ ਇੱਕ ਰੋਸ ਆ ਵੀ ਤੁਸੀਂ ਅੱਜ ਦਾ ਦਿਨ ਮਨਾ ਰਹੇ ਹੋ, ਪਰ ਅਸੀਂ ਅੱਜ ਦਾ ਦਿਨ ਕਾਲੇ ਦਿਨ ਨਹੀਂ ਮਨਾ ਰਹੇ ਹਾਂ, ਸਾਡੇ ਨਹੀਂ ਵੀ ਝਾਕੋ। ਹੋਰ ਇਹਦੇ ਨਾਲ ਕੋਈ ਸਰਕਾਰ ਦੇ ਉੱਤੇ ਗੋਲੀ ਤਾਂ ਚੱਲਣੀ ਨਹੀਂ, ਕੋਈ ਡਾਂਗ ਤਾਂ ਵੱਜਣੀ ਨਹੀਂ। ਇਹ ਤਾਂ ਇੱਕ ਇਹ ਆ ਵੀ ਅੱਜ ਦੀ ਰਾਜਧਾਨੀ ਦੇ ਵਿੱਚ ਅਸੀਂ ਆਏ ਆ ਵੀ ਬਾਈ ਸਾਡੀਆਂ ਮੰਗਾਂ, ਸਾਡੇ ਜਿਹੜੇ ਆਪਣਾ ਗੁਰੂ ਗ੍ਰੰਥ ਸਾਹਿਬ ਦੀ beadbi ਦਾ ਹੱਲ ਕੀਤਾ ਜਾਵੇ। 24 ਘੰਟਿਆਂ 'ਚ ਕਹਿੰਦੀ ਸੀ ਇਹ ਸਰਕਾਰ, 24 ਜਿਹੜੀ ਤਿੰਨ ਵਾਰੀ ਸਰਕਾਰ ਬਣ ਗਈ। ਕੈਪਟਨ ਗੁਰੂ ਗੁਟਕਾ ਸਾਹਿਬ ਜੇਬ 'ਚ ਪਾਈ ਫਿਰਦਾ ਸੀ, ਕਹਿੰਦਾ ਵੀ ਮੈਂ ਤੁਹਾਡਾ 24 ਘੰਟਿਆਂ 'ਚ ਹੱਲ ਇੰਨੇ ਟਾਈਮ 'ਚ ਕਰ ਦੂੰ, ਮੈਨੂੰ ਬਣਾ ਦਿਓ, ਉਹ ਵੀ ਬਣਾਤਾ। ਉਦੋਂ ਬਾਅਦ ਇਹ ਸਰਕਾਰ ਆ ਗਈ, ਕਹਿੰਦੀ 24 ਘੰਟਿਆਂ ਦੇ ਵਿੱਚ ਇਨਸਾਫ ਮਿਲ ਜੂਗਾ ਤੁਹਾਨੂੰ ਵੀ ਆਪਣਾ ਇਹਦਾ ਦੂਜੇ ਦਾ ਗੁਰੂ ਗ੍ਰੰਥ ਸਾਹਿਬ ਦਾ। ਇਹ ਵੀ ਸਰਕਾਰ ਬਣ ਗਈ, ਅੱਜ 24 ਮਹੀਨਿਆਂ ਤੋਂ ਵੀ ਉੱਤੇ ਲੰਘ ਗਿਆ। ਇਸੇ ਕਰਕੇ ਕਾਲੇ ਝੰਡੇ ਚੱਕੇ ਪਿਆ ਵੀ ਤੁਸੀਂ ਇਹੀ ਜੇ ਤੁਸੀਂ ਚਲੋ ਜੇ ਆਪਾਂ ਪਿੱਛੇ ਜਾਈਏ ਤਾਂ ਇਹੀ ਸਿਆਸਤਦਾਨ ਜਿਹੜੇ ਅੱਜ ਸਾਡੇ ਤੇ ਬੈਠੇ ਆ, ਰਾਜ ਕਰਦੇ ਆ, ਇਹੀ ਇਹ ਚੀਜ਼ਾਂ ਦੀਆਂ ਪੌੜੀਆਂ ਲਾ ਕੇ ਆਏ ਆ। ਚਾਹੇ ਪਾਣੀਆਂ ਦੇ ਮੁੱਦੇ ਤੇ ਕਰ ਲਓ ਪੰਜਾਬ ਦੇ, ਅੱਜ ਬੁੱਢੇ ਨਾਲੇ ਦੇ ਉੱਤੇ ਅੱਜ ਕੋਈ ਬੋਲਦਾ ਨਹੀਂ।
ਇਹਨਾਂ ਮੁੱਦਿਆਂ ਨਾਲ ਸੱਤਾ 'ਚ ਆਏ ਆ।
ਕਿਸੇ ਦਿਨ ਇਸੇ ਮੁੱਖ ਮੰਤਰੀ ਦੀਆਂ ਉੱਥੇ ਫੋਟੋਆਂ ਨੇ, ਆ ਵੀਡੀਓ ਨੇ, ਬੁੱਢੇ ਨਾਲੇ ਦੇ ਉੱਤੇ ਕਹਿੰਦਾ ਜ਼ਹਿਰੀਲਾ ਪਾਣੀ ਬਾਹਲਾ ਕਰਤਾ। ਇਸ ਕਰਕੇ ਆਜ਼ਾਦੀ ਇਹਨਾਂ ਦੀ ਆ, ਜਦੋਂ ਇਹ ਜਿੱਤ ਜਾਂਦੇ ਆ ਤੋਂ ਵੋਟਾਂ ਲੈ ਜਾਂਦੇ ਆ, ਸਾਡੇ ਤੇ ਡਾਂਗ ਪੈਂਦੀ ਆ, ਸਾਡੇ ਤੇ NSA ਲੱਗਦੀਆਂ ਨੇ, ਸਾਨੂੰ ਘਰਾਂ ਦੇ ਵਿੱਚ ਬੰਦ ਕੀਤਾ ਜਾਂਦਾਗਾ। ਇਹ ਇਸੇ ਕਰਕੇ ਅਸੀਂ ਤਾਂ ਅੱਜ ਰੌਲਾ ਪਾ ਰਹੇ ਹਾਂ ਵੀ ਸਾਨੂੰ ਹਜੇ ਆਜ਼ਾਦੀ ਉੱਥੋਂ ਤਾਂ ਤੁਸੀਂ ਦੇਤੀ ਜਿਹੜੀ ਤੁਸੀਂ ਬਾਹਰੋਂ ਵੰਡਣ ਦੀ ਦੇ ਦੀ, ਪਰ ਜਿਹੜੀ ਤੁਹਾਡੇ ਲੋਕਾਂ ਤੋਂ ਆਜ਼ਾਦੀ ਤੁਹਾਡੇ ਲੀਡਰਾਂ ਤੋਂ ਚਾਹੀਦੀ ਆ ਸਾਨੂੰ, ਉਹ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਦਾ ਜਿਹੜਾ ਸਤਿਕਾਰ ਆ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਉਹ ਬਾਹਰ ਆਉਣੇ ਚਾਹੀਦੇ ਆ। 7 ਲੱਖ ਬੰਦੇ ਨੇ ਹਵਾਰਾ ਸਾਹਿਬ ਨੂੰ ਜਥੇਦਾਰ ਬਣਾਇਆ ਵਾ, ਤੇ ਫਿਰ ਇਹ ਕੀ ਡੈਮੋਕ੍ਰੇਸੀ ਦੀ ਕਦਰ ਕਰਦੇ ਆ? ਉਹ ਕਹਿੰਦੇ ਵੀ ਅਸੀਂ ਤਾਂ ਡੈਮੋਕ੍ਰੇਸੀ, 7 ਲੱਖ ਬੰਦੇ ਨੇ ਤੇ ਇੱਕ ਪਾਸੇ ਗੀਜੇ ਚੋਂ ਨਿਕਲਦਾ ਹੱਥ ਨੂੰ ਜਥੇਦਾਰ ਬਦਲ ਦਿੰਦੇ ਆ ਕੇ। ਜਿਹੜੀਆਂ ਬੀਬੀ ਦੀਆਂ ਤੁਸੀਂ ਗੱਲਾਂ ਕਰਦੇ ਹੋ, ਉਹਦਾ ਘੰਟੇ 'ਚ ਜਥੇਦਾਰ ਬਦਲ ਦਿੰਦੇ ਆ ਬਾਈ, ਉਹਨਾਂ ਦੀ ਆਜ਼ਾਦੀ ਹੈਗੀ ਆ ਕੋਲ। ਬਾਬਾ ਜੱਗੀ
ਕੁਝ ਲੋਕਾਂ ਨੇ ਜਿਹੜੇ ਰੋਸ ਦੇ ਵਿੱਚ ਆਏ ਨੇ, ਉਹਨਾਂ ਨੇ ਆਪਣੀਆਂ ਦਲੀਲਾਂ ਰੱਖੀਆਂ ਨੇ ਔਰ ਸਾਰਿਆਂ ਦੇ ਹੀ ਆਪਣੀਆਂ ਆਪਣੀਆਂ ਦਲੀਲਾਂ ਨੇ ਕਿ ਇਸ ਮਾਮਲੇ ਦੇ ਵਿੱਚ ਉਹ ਕਹਿਣਾ ਕੀ ਚਾਹੁੰਦੇ ਆ। ਤੁਸੀਂ ਕਿੱਥੋਂ ਆਏ ਹੋ ਜੀ, ਤੁਹਾਡਾ ਕੀ ਵਿਚਾਰ ਹੈ?
ਬਾਬਾ ਜੱਗੀ
ਦੇਖੋ ਜੀ, ਵਿਚਾਰ ਬੰਦੀ ਸਿੰਘਾਂ ਵਾਸਤੇ ਹੈ। ਜਗਸੀਰ ਸਿੰਘ ਜੱਗੀ ਬਾਬਾ ਸਾਰੀ ਸੰਗਤ ਜਾਣਦੀ ਹੈ। ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਗੱਲ ਕਰਦੇ ਹਾਂ। ਜਿਹੜੀ ਵੀ ਸਰਕਾਰ ਆਈ, ਚਾਹੇ bhagwant mann ਦੀ ਸਰਕਾਰ ਆਈ, ਚਾਹੇ ਕੈਪਟਨ ਦੀ, ਚਾਹੇ ਬਾਦਲਾਂ ਦੀ ਆਈ, ਜਿਹਦੇ ਉੱਤੇ ਸਾਨੂੰ ਆਜ਼ਾਦ ਕਿਹਾ ਗਿਆ ਵੀ ਭਾਰਤ ਆਜ਼ਾਦ ਆ, ਪਰ ਆਜ਼ਾਦ ਨਹੀਂ। ਪਰ ਆਜ਼ਾਦੀ ਤਾਂ ਅਸੀਂ ਤਾਂ ਮੰਨੀਏ ਜੇ ਸਾਡੇ ਕਾਨੂੰਨ ਨੇ ਜੇ ਸਜ਼ਾ ਸੁਣਾਈ ਤਾਂ ਬੰਦੀ ਸਿੰਘ ਉਹ ਆਪਣੀ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਅੱਜ ਡੱਕ ਕੇ ਰੱਖੇ ਹੋਏ ਨੇ ਜੇਲ੍ਹਾਂ ਦੇ ਵਿੱਚ, ਸਾਨੂੰ ਅਜੇ ਆਜ਼ਾਦ ਨਹੀਂ। ਆਜ਼ਾਦ ਅਸੀਂ ਤਾਂ ਹੋਵਾਂਗੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਿਨ ਦਿਹਾੜੇ ਗੁਰੂ ਗ੍ਰੰਥ ਸਾਹਿਬ ਤੇ ਅੰਗ ਪਾੜੇ ਜਾਂਦੇ ਨੇ, ਉਹਨਾਂ ਨੂੰ ਉਹਨਾਂ ਦੇ ਦੋਸ਼ੀਆਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਕਿਉਂ ਨਹੀਂ ਕੀਤਾ ਜਾਂਦਾ?
ਸੋ ਨਵੀਆਂ ਜੋ ਵੀ ਸਰਕਾਰ ਆਈ, ਉਹਨਾਂ ਨੇ ਵਾਅਦੇ ਕੀਤੇ। ਸੋ ਬੰਦੀ ਸਿੰਘਾਂ ਨੂੰ ਕੀ ਛੱਡਣਾ ਸੀ, ਨਵੇਂ ਬੰਦੀ ਬਣਾ ਕੇ ਰੱਖੇ ਗਏ ਨੇ। ਜਿੱਦੇ ਵੀ ਅਸੀਂ ਆਪਣੇ ਪਾਣੀ ਦਾ ਹੱਕ ਮੰਗਦੇ ਹਾਂ, ਆਪਣੇ ਕਿਸਾਨੀ ਦਾ ਹੱਕ ਮੰਗਦੇ ਹਾਂ, ਮਜ਼ਦੂਰੀ ਦਾ ਹੱਕ ਮੰਗਦੇ ਹਾਂ, ਪਰ ਉਹਨਾਂ ਦੇ ਸੱਪ ਉਹਦੇ ਲੜਦਾਗਾ ਜਦੋਂ ਤੁਸੀਂ ਆਪਣੇ ਹੱਕ ਮੰਗਦੇ ਹੋ।
ਤੁਸੀਂ ਇਸ ਮੋਰਚੇ ਦਾ ਹਿੱਸਾ ਬਣੇ, ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ ਉਦੋਂ ਵੀ ਬਹੁਤ ਕੁਝ ਝੱਲਣਾ ਪਿਆ ਲੋਕਾਂ ਨੂੰ ਆਪਦੇ ਪਿੰਡਿਆਂ ਦੇ ਉੱਤੇ। ਉਹ ਤਜਰਬਾ ਮੋਰਚੇ ਦਾ ਔਰ ਇਹ ਮੋਰਚੇ ਦਾ, ਦੋਨਾਂ ਦਾ ਤਾਲਮੇਲ ਹੈ? ਤੁਹਾਨੂੰ ਲੱਗਦਾ ਹੈ ਕਿ ਅਸੀਂ ਉਸੇ ਤਰ੍ਹਾਂ ਇੱਕਮਿਕ ਹੋ ਕੇ ਲੜ ਸਕਦੇ ਹਾਂ?
ਦੇਖੋ ਜੀ, ਜੇ ਏਕਾ ਹੋ ਜੇ, ਏਕੇ 'ਚ ਪਾਵਰ ਬਹੁਤ ਹੈ। ਇਸੇ ਤਰ੍ਹਾਂ ਜੇ ਅਸੀਂ ਜ਼ਮੀਨਾਂ ਖਾਤਰ ਗੁਰੂ ਗ੍ਰੰਥ ਸਾਹਿਬ ਜ਼ਮੀਨਾਂ ਖਾਤਰ ਦਿੱਲੀ ਸਾਲ ਤੋਂ ਉੱਪਰ ਬੈਠ ਸਕਦੇ ਹਾਂ, ਤਾਂ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਲੱਗਿਆ, ਸਾਡਾ ਕਈ ਕਿਸਾਨ ਭਰਾ ਆਏ ਨੇ, ਬਹੁਤ ਸ਼ੁਕਰੀਆ, ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਜੇ ਬੰਦਾ ਸਿੰਘ ਬਹਾਦਰ ਨੂੰ ਨੰਦੇੜ ਸਾਹਿਬ ਦੀ ਧਰਤੀ ਤੋਂ ਤੋਰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਥਾਪੜਾ ਦੇ ਕੇ, ਤਾਂ ਹੀ ਸਾਨੂੰ ਵੀ ਜ਼ਮੀਨਾਂ ਦੇ ਵਾਰਸ ਬਣਾਇਆ ਗਿਆ। ਤਾਂ ਉਹੀ ਜ਼ਮੀਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਲਗੀਧਰ ਨੇ ਥਾਪੜਾ ਦੇ ਕੇ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਲੈ ਕੇ ਦਿੱਤੀਆਂ। ਜੇ ਅਸੀਂ ਜ਼ਮੀਨਾਂ ਖਾਤਰ ਬਹਿ ਸਕਦੇ ਹਾਂ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਗੱਲ ਹੈ ਤੇ ਬੰਦੀ ਸਿੰਘਾਂ ਦੀ ਗੱਲ ਹੈ, ਜਿਨ੍ਹਾਂ ਨੇ ਸਾਡੀ ਡਿੱਗੀ ਹੋਈ ਪੱਗ ਕੌਮ ਦੀ ਸਿਰ ਤੇ ਧਰੀ। ਅੱਜ ਉਹ ਯੋਧਿਆਂ ਨੂੰ ਛੱਡਿਆ ਨਹੀਂ ਜਾਂਦਾ, ਬੰਦੀ ਬਣਾ ਕੇ ਰੱਖਿਆ ਗਿਆ। ਤਾਂ ਸਾਨੂੰ ਅਸੀਂ ਅੱਜ ਵੀ ਕਹਿੰਦੇ ਆ ਵੀ ਅਸੀਂ ਆਜ਼ਾਦ ਨਹੀਂ, ਅਸੀਂ ਆਜ਼ਾਦ ਉਦੋਂ ਹੋਵਾਂਗੇ। ਜਿਹੜਾ NSA ਕਾਨੂੰਨ ਲਾਇਆ, ਕਾਨੂੰਨ ਕੋਈ ਮਾੜਾ ਨਹੀਂ, ਪਰ ਕਾਨੂੰਨ ਸਹੀ ਥਾਂ ਤੇ ਵਰਤਿਆ ਜਾਵੇ। ਕਾਨੂੰਨ NSA ਜੇ ਲਾਉਣਾ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਦਾ ਉੱਥੇ ਲਾਓ ਜੇ ਲਾਉਣਾ, ਨਾ ਕਿ ਉਹ ਜਿਹੜੇ ਪੰਜਾਬ ਦੇ ਨੌਜਵਾਨ, ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ। ਭਾਈ ਅੰਮ੍ਰਿਤਪਾਲ ਨੇ ਉਹ ਹਰੇਕ ਕਿਸੇ ਵੀ ਧਰਮ ਦਾ ਸੀਗਾ, ਉਹਨਾਂ ਨੇ ਅੰਮ੍ਰਿਤ ਛਕਾ ਕੇ ਆਪਣੇ ਵਿਚਾਰ ਦੇ ਜ਼ਰੀਏ ਦੇ ਨਾਲ, ਉਹ ਹਿੰਦੂ ਸੀ ਚਾਹੇ ਮੁਸਲਮਾਨ ਸੀ, ਉਹਨਾਂ ਨੂੰ ਸਹੀ ਤਰੀਕੇ ਸਹੀ ਰਾਹ ਤੇ ਤੋਰਨ ਦੀ ਗੱਲ ਕੀਤੀ। ਪਰ ਜੇ ਉਹਨੇ ਗੱਲ ਕੀਤੀ ਤਾਂ ਅੱਜ ਅਸਾਮ ਦੀਆਂ ਜੇਲ੍ਹਾਂ 'ਚ ਬੰਦ ਹੈ। ਤਾਂ NSA ਕਾਨੂੰਨ ਜੇਕਰ ਬਣਾਉਣਾ ਹੈ, ਪਰ ਉਹਨਾਂ ਵਾਸਤੇ ਬਣਾਓ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਦਾ ਹੈ ਜੀ।
ਆਜ਼ਾਦੀ ਦੀ ਗੱਲ ਬਾਈ ਤੁਸੀਂ ਕੀਤੀ ਆ, 4 ਲੱਖ ਵੋਟ ਪਈ ਆ, ਜਿੱਤਿਆ, ਆਜ਼ਾਦੀ ਆ ਬਾਈ ਇਹ? ਇੱਕ ਪਾਸੇ ਸਹੁੰ ਖਵਾਉਣੇ ਹੋ ਤੇ ਇੱਕ ਪਾਸੇ ਉਹਨੂੰ ਕੰਮ ਕਰਨ ਦੇ ਨਹੀਂ ਦਿੱਤਾ ਜਾਂਦਾ, ਐਮਪੀ ਦੀ ਪਾਵਰ। ਇਹੀ ਬਾਈ ਆਜ਼ਾਦੀ ਕਾਹਨੂੰ ਆ ਬਾਈ? ਗੁਲਾਮੀ ਸਿੱਖਾਂ ਲਈ ਸਭ ਤੋਂ ਵੱਡੀ ਆ ਇਹਦੇ ਵਿੱਚ। ਪਰ ਸਾਡੇ ਸਿੱਖਾਂ ਨੂੰ ਸਮਝਣਾ ਚਾਹੀਦਾ, ਇਸ ਟਾਈਮ ਸਾਡੀ ਕੌਮ ਨੂੰ ਸਮਝਣਾ ਚਾਹੀਦਾ, ਇਹਨੂੰ ਸਿਰ ਜੋੜਨੇ ਚਾਹੀਦੇ ਆ। ਪਰ ਸਾਡੀ ਕੌਮ 'ਚ ਵੀ ਗਲਤੀ ਆ, ਕੱਲਾ ਕੱਲਾ ਸਾਡੇ ਪੁੱਤ ਆ। ਅਸੀਂ ਤਾਂ ਗੁਰਦੁਆਰੇ ਜਾ ਕੇ ਅਰਦਾਸ ਕਰਾਉਣੇ ਆ ਵੀ ਮੇਰਾ ਤੜਕੇ ਨੂੰ ਨਿਕਲ ਜੇ ਘਰੋਂ, ਛੇਤੀ ਇਹਦਾ ਵੀਜ਼ਾ ਲੱਗ ਜੇ ਤੇ ਇਹਦਾ ਨਿਕਲ ਜੇ। ਸਾਡੇ 'ਚ ਵੀ ਜਿਹੜੀ ਸਾਡੀ ਅੰਦਰੂਨੀ ਗਿਰਾਵਟ ਆਈ ਹੈ ਨਾ, ਇਹਨੇ ਵੀ ਸਾਡੀ ਕੌਮ ਨੂੰ ਬਹੁਤ ਥੱਲੇ ਸਿੱਟਿਆ ਗਾ ਬਾਈ। ਇੱਧਰ ਬਾਈ ਗੱਲ ਕਰਨੀ ਸੀ।
ਤਾਂ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਅਸੀਂ ਕੁਝ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਇਸ ਗੱਲ ਨੂੰ ਹੋਰ ਅੱਗੇ ਤੋਰਿਆ ਜਾਵੇ ਤਾਂ ਕਿ ਲੋਕਾਂ ਦੇ ਮਨ ਵਿੱਚ ਰੋਸ ਕਿਹੜੀ ਗੱਲ ਦਾ ਹੈ ਕਿ ਆਜ਼ਾਦੀ ਦਿਹਾੜੇ ਨੂੰ ਕਾਲੇ ਦਿਨ ਦੇ ਵਜੋਂ ਮਨਾਉਣ ਲਈ ਇਹ ਮਜਬੂਰ ਹੋਏ ਨੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.